ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ ਕੀ ਅਸੀਂ ਨਹੀਂ ਕੱਢ ਸਕਦੇ ਅਸੀਂ ਵੀ ਕਰ ਸਕਦੇ ਹਾਂ ਸਾਡਾ ਪੰਜਾਬ ਆ ਸਾਡੀ ਧਰਤੀ ਆ ਸਾਰਾ ਕੁਝ ਕਰ ਸਕਦੇ ਆ ਅਸੀਂ ਮਤੇ ਪਾਉ ਸਾਡੇ ਇਥੇ ਕਾਨੂੰਨ ਬਣੇ ਕੋਈ ਗਲਤ ਆ ਬਣਨੀ ਚਾਹੀਦੀ ਆ ਨਾ ਕਿਹੜਾ ਜਿਹੜਾ ਮੂੰਹ ਝਾਕੇ ਆ ਜਾਂਦਾ ਪੰਜਾਬ ਦੇ ਵਸਣਾਂ ਤੇ ਬਰਦਾਨ ਦਾ ਕਰਨਾ ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗ ਲਾ ਦਿੰਦਾ ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ ਨੌਤੇ ਪਾਸ ਦਾ ਅਸੀਂ ਇੱਥੇ ਕਿਸੇ ਨੂੰ ਲੰਬੂ ਨਹੀਂ ਲਾਉਣ ਦੇਣਾ। ਬਾਬਾ ਜੀ ਇਹਨਾਂ ਨੇ ਕਿਤੇ ਚਲਾਨ ਨਹੀਂ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਜਦ ਕਿ ਇਨਸਾਫ ਤੇ ਜਲਦ ਤੋਂ ਜਲਦ ਕੋਈ ਗੱਲ ਨਹੀਂ ਆ ਸਾਰੀਆਂ ਦਸਤੇਬੰਦੀਆਂ ਇਸੇ ਵਾਸਤੇ ਇਕੱਤਰ ਹੋਈਆਂ ਨੇ। ਸਾਰਾ ਕੁਝ ਹੋਊਗਾ। ਬਾਬਾ ਜੀ ਦੱਸ ਦਿਓ ਕੇਸ ਮੇ ਆਇਆ ਤੇ ਫਾਸਟ ਟਰੈਕ ਤੇ ਚਲਾਉਣ ਦੀ ਕਿੰਨੀ ਅਸੀਂ ਮੰਗ ਕਰਦੇ ਹਾਂ ਜੇ ਨਹੀਂ ਫਾਸਟ ਟਰੈਕ ਚਲਾਉਣਗੇ ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ ਖਾਲਸਾ ਫਿਰ ਆਪਣੀਆਂ ਪਰੰਪਰਾ ਅਨੁਸਾਰ ਜਿਹੜੀਆਂ ਰਵਾਇਤਾਂ ਛੱਡੀਆਂ ਉਹਦੇ ਮੁਤਾਬਕ ਅਸੀਂ ਸਤਾ ਦਵਾਂਗੇ। ਕਾਕਾ ਗੁਰਵੀਰ ਸਿੰਘ ਨੂੰ ਬਹੁਤ ਦਰਿੰਦਗੀ ਨਾਲ ਉਸ ਦੁਸ਼ਟ ਮੁੱਲ ਮ ਨੇ ਅੱਜ ਗੁਰਦੁਆਰਾ ਸਾਹਿਬ ਵਿਖੇ ਉਹਦੀ ਅੰਤਮ ਅਰਦਾਸ ਦੇ ਵਿੱਚ ਸਾਮਣ ਹੋਇਆ ਸਤਿਗੁਰੂ ਅੱਗੇ ਅਰਦਾਸ ਮੈਂ ਸੱਚੇ ਬਾਦਸ਼ਾਹ ਉਸ ਨੂੰ ਸਦੀਵ ਕਾਲ ਆਹੇ ਚਾਣਣਾ ਵਿੱਚ ਨਿਵਾਸ ਰੱਖੇ ਤੇ ਪਰਿਵਾਰ ਨੂੰ ਬਾਣੇ ਦੇ ਵਿੱਚ ਰੱਖੇ ਤੇ ਇੱਥੇ ਪੰਥਕ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਇਕੱਤਰ ਹੋਈਆਂ ਨੇ ਜਿਹੜਾ ਇੱਕ ਸੰਘਰਸ਼ ਦਾ ਵੇਗ ਲੱਜਿਆ ਪੰਜਾਬ ਬਚਾਓ ਪ੍ਰਵਾਸੀ ਭਜਾਓ ਉਸ ਦੇ ਤਹਿਤ ਹੁਣ ਸਾਰੀਆਂ ਜਥੇਬੰਦੀਆਂ ਵੱਲੋਂ डीसी ਸਾਹਿਬ ਨੇ ਇੱਕ ਮੰਗ ਪੱਤਰ ਦਿੱਤਾ ਜਾਊਗਾ ਜ ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹੱਕ ਆ ਵੀ ਉਹ ਇੱਕ ਕਾਨੂੰਨ ਬਣਾਉਣਾ ਚਾਹੀਦਾ ਪਹਿਲਾਂ ਬਣਾਏ ਬਣੇ ਹੋਏ ਨੇ ਕਾਨੂੰਨ ਦੂਸਰੀਆਂ ਸੂਬਿਆਂ ਦੇ ਵਿੱਚ ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ ਇੱਥੇ ਉਹਦਾ ਆਧਾਰ ਕਾਰਡ ਰਾਸ਼ਨ ਕਾੜਨਾ ਬਣ ਸਕੇ ਅਸੀਂ ਉਹੀ ਕਾਨੂੰਨ ਬਣਾਉਣਾ ਚਾਹੁੰਦੇ ਆ ਵੀ ਉਹ ਕਾਨੂੰਨ ਬਣੇ ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ ਅਸੀਂ ਕਾਨੂੰਨ ਦੀ ਗੱਲ ਕਰਦੇ ਆ ਕਾਨੂੰਨ ਦੇ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ ਅੱਗੇ-ਅੱਗੇ ਸੰਗਤਾਂ ਨੇ ਜਾਣਾ ਪਿੱਛੇ-ਪਿੱਛੇ ਸੰਗਤ ਸਾਰਿਆਂ ਨੇ ਆਉਣਾ ਜਿਹੜੇ ਪੰਥਕ ਜੈਸੇ ਬੰਦੇ ਨੁਮਾਇੰਦੇ ਨੇ ਉਹ ਵੀ ਪਹੁੰਚ ਰਹੇ ਨੇ ਜਿਸ ਦੇ ਵਿੱਚ ਅ ਲਖਾ ਸਦਾਣਾ ਵੀਰ ਜੀ ਅਮਤੋਜ ਮਾਨ ਜੀ ਸਾਡੇ 70000 ਜੋਗ ਪਰਮਜੀਤ ਸਿੰਘ ਮੰਡਲ ਖਾਲਸਾ ਵੱਲੋਂ ਅ ਹੋਰ ਵੀ ਜਿੰਨੇ ਵੀ ਇੱਥੇ ਆਏ ਹੋਏ ਨੇ ਸਾਡੇ ਸਿੰਘ ਜਥੇਬੰਦੀਆਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ ਬਜਵਾੜੇ ਵਾਲੇ ਉਹ ਵੀ ਪਹੁੰਚੇ ਹੋਏ ਨੇ ਹੋਰ ਬਹੁਤ ਸਾਰੇ ਭਾਈ ਬਡਾਲਾ ਸਾਹਿਬ ਜੀ ਉਹ ਵੀ ਆਏ ਹੋਏ ਨੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਕਿਸਾਨ ਆਗੂ ਮਨਜੀਤ ਰਾਏ ਜੀ ਬਹੁਤ ਸਾਰੀਆਂ ਜੱਥੇਬੰਦੀਆਂ ਸਾਰਿਆਂ ਦਾ ਸਿੱਤ ਧੰਨਵਾਦ ਕਰਦਾ ਸਾਰਿਆਂ ਨੂੰ ਜੀਓ ਆਇਓ ਕਹਿੰਦੇ ਆ ਬਾਬਾ ਜੀ ਜਿੱਥੇ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ ਆਪਾ ਜਗENDER ਸਿੰਘ ਰਾਹ ਦੀ ਗੱਲ ਕਰ ਲਈਏ ਰਾਜੇਵਾਲ ਦੀ ਗੱਲ ਕਰ ਲਈਏ ਹੋਰ ਬਹੁਤ ਸਾਰੇ ਦੱਦ ਕਿਸਾਨ ਆਗੂ ਜਿਹੜੇ ਪੰਜਾਬ ਪੰਜਾਬੀਆਂ ਦਾ ਵਿਰੋਧ ਕਰ ਰਹੇ ਜੀ ਕਹਿੰਦੇ ਇਹਨਾਂ ਤੋਂ ਬਿਨਾ ਖੇਤੀ ਸੰਭਵ ਨਹੀਂ ਉਹਨਾਂ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ ਕਾਮਰੇਡੀ ਲਾਣਾ ਉਹਨਾਂ ਕਾਮਰੇਡਰ ਕੱਲ ਹੀ ਕੰਮ ਉਹੀ ਕਰਨੀ ਗੱਲ ਜਿਹੜਾ ਸਾਡਾ ਹੱਕ ਮੜਦਾ ਸੀ ਹੱਕ ਲੈਣੇ ਨੇ ਅਸੀਂ ਕਿਸਦਾ ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ ਇਸੇ ਤਹਿਤ ਇਸ ਮਹਮ ਤਹਿਤ ਇਹ ਜਿਹੜਾ ਸੰਘਰਸ਼ ਚੱਲੇ ਪਤਾ ਲੱਗ ਜੂ ਪੰਜਾਬ ਦਾ ਰਾਖਾ ਕੌਣ ਆ ਤੇ ਪੰਜਾਬ ਦਾ ਵਿਰੋਧੀ ਕੌਣ ਆ ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣੇ ਸਾਰੇ ਅਸੀਂ ਸਭ ਕਹਿੰਦੇ ਆ ਕਿ ਜਿੰਦੋਂ ਤੱਕ ਜਿਹੜੀ ਹੈ ਹਿਸਾਬ ਮਿਲੇਗਾ ਵੇਦ ਕਰ ਅਸੀਂ ਕੋਲੋਂ ਚਲਾਨ ਨਹੀਂ ਪਾਉਂਦਾ ਸਾਡਾ ਕੋਈ ਪੰਜਾਬੀ ਬਾਹਰ ਜਾ ਕੇ ਗਲਤ ਕੰਮ ਤਾਂ ਨਹੀਂ ਕਰਦਾ 35 35 40 40 ਲੱਖ ਲਾ ਕੇ ਸਾਡੇ ਨੌਜਵਾਨ ਗਏ ਹੋਏ ਨੇ ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ ਜੇ ਟਰੰਪ ਆਪਣੇ ਪੰਜਾਬੀ ਨੂੰ ਬਾਹਰ ਕੱਢ ਸਕਦਾ ਕੀ ਅਸੀਂ ਨਹੀਂ ਕਰ ਸਕਦੇ ਅਸੀਂ ਕਰ ਸਕਦੇ ਆ ਸਾਡਾ ਪੰਜਾਬ ਆ ਸਾਡੀ ਧਰਤੀ ਆ ਸਾਰਾ ਕੁਝ ਕਰ ਸਕਦੇ ਆ ਅਸੀਂ ਮਤੇ ਪਾਬੂ ਸਾਡੇ ਇਥੇ ਕਾਨੂੰਨ ਬਣੇ ਜੀ ਕੋਈ ਗਲਤ ਆ ਬਣਨੀ ਚਾਹੀਦੀ ਹੈ ਨਾ ਜਿਹੜਾ ਜਿਹੜਾ ਮੂੰਹ ਝਾਕੇ ਆ ਜਾਂਦਾ ਪੰਜਾਬ ਦੇ ਵਸਣਾਂ ਤੇ ਬਰਦਾਨ ਦਾ ਕਰਨਾ ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਆਪਣੇ ਅੱਗ ਲਾ ਦਿੰਦਾ ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ ਨੌ ਤੇ ਵਸਦਾ ਅਸੀਂ ਇਥੇ ਕਿਸੇ ਨੂੰ ਲਾਂਬੂ ਨਹੀਂ ਲਾਉਣ ਦੇਣਾ ਬਾਬਾ ਜੀ ਇਹਨਾਂ ਨੇ ਕਿਤੇ ਚਲਾਨ ਨਹੀਂ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਜਦ ਕੀ ਇਨਸਾਫ ਤੇ ਜਲਦ ਤੋਂ ਜਲਦ ਕੋਈ ਗੱਲ ਨਹੀਂ ਆ ਸਾਰੀ ਜੱਥੇਬੰਦੀਆਂ ਇਸੇ ਵਾਸਤੇ ਇਕੱਤਰ ਹੋਈਆਂ ਨੇ ਸਾਰਾ ਕੁਝ ਹੋਊਗਾ ਬਾਬਾ ਜੀ ਦੱਸ ਦਿਓ ਕੇਸ ਮੇ ਆਇਆ ਤੇ ਫਾਸਟ ਟਰ ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦਿੰਦਾ ਖਾਲਸਾ ਫਿਰ ਆਪਣੀਆਂ ਪਰੰਪਰਾ ਅਨੁਸਾਰ ਜਿਹੜੀਆਂ ਰਵਾਇਤਾਂ ਛੱਡੀਆਂ ਉਹਦੇ ਮੁਤਾਬਕ ਅਸੀਂ ਸਤਾ ਦਵਾਂਗੇ